ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਵਧੀਆ ਭਾਜੀ, ਵਧੀਆ ਜੀ।
ਹੋਰ ਪਰਿਵਾਰ ਸਾਰਾ ਠੀਕ ਹੈ ਅੰਬੂ ਬਾਈ?
ਠੀਕ ਹੈ ਭਾਜੀ।
ਬਹਿ ਜਾਓ ਬਾਈ, ਬਹਿ ਜਾਓ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ ਪੌਡਕਾਸਟ ਤੇ ਆਏ ਹੋ।
ਠੀਕ ਹੈ ਭਾਜੀ, ਹੋਰ ਤੁਹਾਡੇ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਬੁਲਾਇਆ ਜੀ।
ਹਾਂਜੀ, ਹੋਰ ਬਾਈ ਜੀ ਠੀਕ ਠਾਕ ਹੋ ਨਾ? ਅੱਛਾ, ਮੈਨੂੰ ਪਿੰਡ ਵਾਲਿਆਂ ਨੇ ਕਿਹਾ ਸੀ ਸਪੈਸ਼ਲੀ, ਕਹਿੰਦੇ ਅੰਬੂ ਨੂੰ ਬੁਲਾਓ ਤੇ ਤੁਸੀਂ ਉਹਦਾ ਪੌਡਕਾਸਟ ਕਰੋ ਆਪਣੇ ਚੈਨਲ ਤੇ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਕਿਵੇਂ ਲੱਗਿਆ ਸਾਡੇ ਪੌਡਕਾਸਟ ਤੇ ਆ ਕੇ?
ਬਹੁਤ ਵਧੀਆ ਲੱਗਿਆ ਭਾਜੀ, ਬਹੁਤ ਸੋਹਣਾ ਲੱਗਿਆ ਮੈਨੂੰ।
ਚਲੋ ਵਧੀਆ ਗੱਲ ਹੈ, ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਣਾ ਵੀ ਚਾਹੀਦਾ, ਜੇ ਨਹੀਂ ਲੱਗਿਆ ਸਾਡੇ ਕੋਲ ਘੋਟਣਾ ਹੈਗਾ, ਸੌਰੀ ਮਾਈਕ ਹੈਗਾ। ਅੱਛਾ, ਮੈਨੂੰ ਪਤਾ ਲੱਗਿਆ ਸੀ ਅੰਬੂ ਬਾਈ ਕਿ ਤੁਸੀਂ ਪਿਛਲੀ ਵਾਰ ਵੋਟਾਂ 'ਚ ਵੀ ਖੜੇ ਸੀ, ਹੈ ਜੀ?
ਹਾਂਜੀ ਹਾਂਜੀ ਭਾਜੀ।
ਅੱਛਾ ਅੱਛਾ, ਤੇ ਕੀ ਬਣਿਆ ਸੀ, ਮਤਲਬ ਫਿਰ ਜਿੱਤ ਗਏ ਸਾਡਾ?
ਭਾਜੀ ਬਸ ਵੋਟਾਂ ਦਾ ਕੁਛ ਨਹੀਂ ਬਣਿਆ ਸੀਗਾ ਪਿਛਲੀ ਵਾਰ ਤਾਂ, ਬਸ ਮੈਂ ਘਰਦਿਆਂ ਨੇ ਵੋਟਾਂ ਨਹੀਂ ਪਾਈਆਂ ਐਤਕੀ ਤਾਂ ਮੈਨੂੰ।
ਅੱਛਾ, ਘਰ ਦੇ, ਅੱਛਾ ਤੁਹਾਡੇ ਘਰਦਿਆਂ ਨਹੀਂ ਵੋਟਾਂ ਨਹੀਂ ਪਾਈਆਂ।
ਹਾਂਜੀ ਹਾਂਜੀ।
ਅੱਛਾ, ਫਿਰ ਤੁਹਾਡੇ ਘਰਦਿਆਂ ਨੇ ਤੇ ਚਲੋ ਨਹੀਂ ਪਾਈਆਂ, ਫਿਰ ਪਿੰਡ ਵਾਲਿਆਂ ਨੇ?
ਪਿੰਡ ਵਾਲਿਆਂ ਨੇ ਪਾਈਆਂ, ਉਹਨਾਂ ਨੂੰ ਐ ਸੀ ਕਿਤੇ ਵੀ ਨਵਾਂ ਬੰਦਾ ਵੇਖ ਕੇ ਵੀ ਇਹ ਕੰਮ ਨਾ ਕਰੇ।
ਅੱਛਾ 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 ਬਾਈ ਜੀ, ਹੁਣ ਤੁਹਾਡੀ ਆਵਾਜ਼ ਕਿਉਂ ਨਹੀਂ ਨਿਕਲ ਰਹੀ? ਮਤਲਬ ਕਿਤੇ ਘੋਟਣੇ ਤਾਂ ਨਹੀਂ ਡਰ ਰਹੇ? ਆਪਾਂ ਸਾਈਡ ਤੇ ਕਰ ਲੈਂਦੇ ਆ ਬਾਜੀ।
ਨਾ ਜੀ ਨਾ ਭਾਜੀ।
ਹਾਂ, ਫਿਰ ਉੱਚੀ ਬੋਲੋ ਨਾ ਮਾੜਾ ਜਿਹਾ, ਜਨਤਾ ਨੂੰ ਪਤਾ ਲੱਗਣਾ ਚਾਹੀਦਾ ਹੈ ਤੁਹਾਡੀ ਆਵਾਜ਼ ਦਾ। ਅੱਛਾ, ਮੈਨੂੰ ਇੱਕ ਗੱਲ ਦੱਸੋ, ਮੰਨ ਲਓ ਤੁਹਾਨੂੰ ਪਿੰਡ ਵਾਲੇ ਜਿਤਾ ਵੀ ਦਿੰਦੇ, ਤੁਸੀਂ ਸਭ ਤੋਂ ਪਹਿਲਾ ਕੰਮ ਕਿਹੜਾ ਕਰਦੇ ਪਿੰਡ 'ਚ?
ਹਾਂਜੀ। ਸਭ ਤੋਂ ਪਹਿਲਾਂ ਤਾਂ ਆਪਾਂ ਭਾਜੀ ਕੰਮ ਇਹ ਕਰਨਾ ਸੀ, ਪਿੰਡ 'ਚ ਲੈਟਰਿੰਗਾਂ ਬਣਵਾਉਣੀਆਂ ਸੀਗੀਆਂ।
ਅੱਛਾ, ਜੇ ਆਪਾਂ ਕੰਮ ਸ਼ੁਰੂ ਵੀ ਕਰਦੇ ਤਾਂ ਕਰਨਾ ਆਪਾਂ ਗੰਦ ਤੋਂ ਹੀ ਸੀ। ਤਾਂ ਮੈਨੂੰ ਇੱਕ ਗੱਲ ਦੱਸੋ, ਚਲੋ ਜੇ ਤੁਸੀਂ ਬਣ ਵੀ ਗਏ ਨਾ, ਮੈਂ ਤੁਹਾਨੂੰ ਵਾਅਦਾ ਕਰਦਾ ਮੈਂ ਤੁਹਾਡੇ ਨਾਲ ਸਪੋਰਟ ਕਰਾਂਗਾ। ਇੱਕ ਸਭ ਤੋਂ ਪਹਿਲਾ ਕੰਮ ਤਾਂ ਤੁਸੀਂ ਜਿਹੜਾ ਗੰਦ ਵਾਲਾ ਕੰਮ ਹੈ ਇਹ ਚੇਂਜ ਕਰਨਾ ਹੈ, ਇਹਦੀ ਜਗ੍ਹਾ ਤੇ ਕੋਈ ਹੋਰ ਕੰਮ ਕਰਨਾ ਹੈ, ਠੀਕ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਮੈਨੂੰ ਇਹ ਦੱਸੋ, ਚਲੋ ਨਗਰ ਦੀ ਤਾਂ ਮੈਂ ਜ਼ਿੰਮੇਵਾਰੀ ਲੈ ਲੂੰਗਾ, ਤੁਹਾਨੂੰ ਆਪਣੇ ਘਰਦਿਆਂ ਤੋਂ ਕਿੰਨੀ ਕੁ ਉਮੀਦ ਹੈ?
ਘਰਦਿਆਂ ਦੀ ਉਮੀਦ ਹੈ ਨਹੀਂ ਗੀ, ਪਿੰਡ ਦੀ ਉਮੀਦ ਮੈਨੂੰ ਹੈਗੀ ਜ਼ਰੂਰ।
ਅੱਛਾ, ਤੁਹਾਨੂੰ ਆਪਣੇ ਘਰਦਿਆਂ ਦੀ ਉਮੀਦ ਨਹੀਂ ਹੈਗੀ ਵੀ ਤੁਹਾਨੂੰ ਵੋਟ ਪਾ ਦੇਣਗੇ?
ਨਾ ਜੀ ਨਾ ਜੀ, ਬਿਲਕੁਲ ਵੀ।
ਫਿਰ ਘੋਟਣਾ ਤੁਹਾਡੇ ਫਿਰਨਾ ਚਾਹੀਦਾ।